ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਬਿਜਲੀ ਦੇ ਨਾਲ ਸੰਬੰਧਿਤ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਆਪਾਂ ਆਪਣੇ ਹੀ ਮੋਬਾਈਲ ਦੇ ਨਾਲ ਇੱਕ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਬਿਜਲੀ ਦੀ ਕੰਪਲੇਂਟ ਦਰਜ ਕਰਵਾ ਸਕਦੇ ਹਾਂ, ਉਸ ਕੰਪਲੇਂਟ ਦਾ ਸਟੇਟਸ ਦੇਖ ਸਕਦੇ ਹਾਂ, ਬਿਜਲੀ ਨਾਲ ਸੰਬੰਧਿਤ ਹੋਰ ਕੋਈ ਕੰਪਲੇਂਟ ਦਰਜ ਕਰਵਾ ਸਕਦੇ ਹਾਂ ਜਾਂ ਫਿਰ ਬਿਜਲੀ ਜਾਣ ਤੋਂ ਬਾਅਦ ਕਦੋਂ ਬਿਜਲੀ ਆਵੇਗੀ ਇਹ ਵੀ ਪਤਾ ਕਰ ਸਕਦੇ ਹਾਂ। ਇਸ ਤਰ੍ਹਾਂ ਦੀ ਬਹੁਤ ਸਾਰੀ ਸੇਵਾਵਾਂ ਬਿਜਲੀ ਬੋਰਡ ਦੇ ਵੱਲੋਂ, ਜਿਸ ਦਾ ਨਾਮ ਹੁਣ Punjab State Power Corporation Limited ਹੈ, ਦੇ ਵੱਲੋਂ ਇੱਕ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਤੁਹਾਨੂੰ ਦਿੱਤੀਆਂ ਜਾ ਰਹੀਆਂ ਨੇ। ਤਾਂ ਫਿਰ ਬਿਜਲੀ ਨਾਲ ਸੰਬੰਧਿਤ ਇਹ ਸਾਰੀ ਜਾਣਕਾਰੀ ਲੈਣ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅਤੇ ਜੇਕਰ Bai G Punjabi ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਫਿਰ ਇਹ ਸਾਰਾ ਕੁਝ ਬਿਜਲੀ ਨਾਲ ਸੰਬੰਧਿਤ ਇਹ ਸਾਰੀਆਂ ਸੇਵਾਵਾਂ ਲੈਣ ਦਾ ਬਹੁਤ ਸੌਖਾ ਮਾਧਿਅਮ ਬਣਾ ਦਿੱਤਾ ਹੈ Punjab State Power Corporation Limited ਨੇ ਇੱਕ ਕੰਜ਼ਿਊਮਰ ਨਾਂ ਦੀ ਐਪਲੀਕੇਸ਼ਨ ਦੇ ਨਾਲ। ਹੁਣ ਉਸ ਐਪਲੀਕੇਸ਼ਨ ਦੇ ਵਿੱਚ ਇਹ ਸਾਰੀਆਂ ਸੁਵਿਧਾਵਾਂ ਲੈਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਪਲੇ ਸਟੋਰ ਤੋਂ ਇਹ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ ਪਵੇਗਾ ਤੇ ਉਸ ਤੋਂ ਬਾਅਦ ਆਪਣੇ ਮੋਬਾਈਲ ਨੰਬਰ ਨੂੰ ਇਸ ਦੇ ਨਾਲ ਰਜਿਸਟਰ ਕਰਨਾ ਪਵੇਗਾ। ਤਾਂ ਆਓ ਫਿਰ ਆਪਾਂ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਸਭ ਤੋਂ ਪਹਿਲਾਂ ਇਹ ਐਪਲੀਕੇਸ਼ਨ ਨੂੰ ਡਾਊਨਲੋਡ ਕਰਦੇ ਹਾਂ, ਆਪਣੇ ਮੋਬਾਈਲ ਨੂੰ ਰਜਿਸਟਰ ਕਰਦੇ ਹਾਂ ਅਤੇ ਉਸ ਤੋਂ ਬਾਅਦ ਦੇਖਦੇ ਹਾਂ ਕਿ ਇਸ ਦੇ ਮਾਧਿਅਮ ਦੇ ਨਾਲ ਸਾਨੂੰ ਕਿਹੜੀ-ਕਿਹੜੀ ਸੇਵਾਵਾਂ ਮਿਲ ਸਕਦੀਆਂ ਅਤੇ ਸਾਨੂੰ ਕੀ-ਕੀ ਕੁਝ ਕਰਨਾ ਪਵੇਗਾ। ਆਪਾਂ ਪਲੇ ਸਟੋਰ ਦੇ ਵਿੱਚ ਜਾ ਕੇ ਸਰਚ ਬਾਰ ਦੇ ਵਿੱਚ P S P C L ਨੂੰ ਸਰਚ ਕਰਾਂਗੇ ਅਤੇ ਸਾਨੂੰ ਨਜ਼ਰ ਆਵੇਗਾ P S P C L consumer service application ਲਿਖਿਆ ਹੋਇਆ। ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਅਤੇ ਹੁਣ P S P C L consumer service application ਨੂੰ ਆਪਾਂ ਇੰਸਟਾਲ ਕਰ ਲਵਾਂਗੇ। ਇੰਸਟਾਲ ਹੋਣ ਤੋਂ ਬਾਅਦ ਆਪਾਂ ਇਸ ਐਪਲੀਕੇਸ਼ਨ ਨੂੰ ਓਪਨ ਕਰ ਲਵਾਂਗੇ ਅਤੇ ਸਾਨੂੰ welcome ਲਿਖਿਆ ਹੋਇਆ ਨਜ਼ਰ ਆਵੇਗਾ। ਆਪਾਂ welcome ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਦਸ ਅੰਕਾਂ ਦਾ ਆਪਣਾ ਮੋਬਾਈਲ ਨੰਬਰ ਭਰ ਕੇ ਆਪਾਂ ਸਾਈਨ ਅਪ ਕਰ ਲਵਾਂਗੇ। ਹੁਣ ਆਪਾਂ ਇਸ ਐਪਲੀਕੇਸ਼ਨ ਨੂੰ ਖੋਲ੍ਹਾਂਗੇ ਅਤੇ ਖੋਲ੍ਹਣ ਤੋਂ ਬਾਅਦ ਅਸੀਂ ਦੇਖਾਂਗੇ ਕਿ P S P C L consumer service ਉੱਪਰ ਲਿਖਿਆ ਹੋਇਆ ਅਤੇ ਕਾਫੀ ਸਾਰੀ ਚੀਜ਼ਾਂ ਹੋਰ ਇਸ ਐਪਲੀਕੇਸ਼ਨ ਦੇ ਵਿੱਚ ਲਿਖੀਆਂ ਹੋਈਆਂ ਹੈ। ਖੱਬੇ ਹੱਥ ਤੁਸੀਂ ਦੇਖੋ ਰਜਿਸਟਰ ਕੰਪਲੇਂਟ, ਸੱਜੇ ਹੱਥ ਉੱਪਰ ਕੰਪਲੇਂਟ ਹਿਸਟਰੀ ਵਾਲੀ ਆਪਸ਼ਨ ਹੈਗੀ ਹੈ, ਖੱਬੇ ਹੱਥ ਦੂਜੇ ਨੰਬਰ ਤੇ ਉੱਪਰ ਮਾਈ ਬਿੱਲ ਵਾਲੀ ਆਪਸ਼ਨ ਹੈਗੀ ਆ। ਆਪਾਂ ਹੁਣ ਇਹਨਾਂ ਸਾਰੀਆਂ ਆਪਸ਼ਨਾਂ ਦੇ ਵਿੱਚ ਜਾ ਕੇ ਵੀ ਦੇਖਾਂਗੇ ਕਿ ਕੀ ਕੀ ਕੁਝ ਸਾਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਖੱਬੇ ਹੱਥ ਤੀਜੇ ਨੰਬਰ ਤੇ ਥੱਲੇ ਸਪਲਾਈ ਸਟੇਟਸ ਵਾਲੀ ਆਪਸ਼ਨ ਵੀ ਹੈਗੀ ਆ ਅਤੇ ਹੋਰ ਕਾਫੀ ਸਾਰੀ ਚੀਜ਼ਾਂ ਹੈਗੀਆਂ। ਇਹਨਾਂ ਦੇ ਵਿੱਚੋਂ ਮੁੱਖ ਚਾਰ ਚੀਜ਼ਾਂ ਜੋ ਆਮ ਵਿਅਕਤੀ ਦੇ ਕੰਮ ਆਉਣ ਵਾਲੀਆਂ, ਉਹ ਇਹੀ ਚਾਰ ਨੇ, ਖੱਬੇ ਹੱਥ ਵਾਲੀ ਤਿੰਨ ਆਪਸ਼ਨਾਂ ਅਤੇ ਸੱਜੇ ਹੱਥ ਵਾਲੀ ਉੱਪਰ ਵਾਲੀ ਇੱਕ ਆਪਸ਼ਨ। ਹੁਣ ਸਭ ਤੋਂ ਪਹਿਲਾਂ ਆਪਾਂ ਰਜਿਸਟਰ ਕੰਪਲੇਂਟ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਦੇਖਦੇ ਹਾਂ। ਹੁਣ ਇੱਥੇ ਕਾਫੀ ਸਾਰੀ ਆਪਸ਼ਨਾਂ ਹੋਰ ਸਾਨੂੰ ਨਜ਼ਰ ਆ ਰਹੀਆਂ। ਸਭ ਤੋਂ ਪਹਿਲਾਂ ਨੋ ਸਪਲਾਈ, ਸਭ ਤੋਂ ਪਹਿਲਾਂ ਨੋ ਸਪਲਾਈ ਵਾਲੀ ਆਪਸ਼ਨ ਹੈ, ਦੂਜੇ ਪਰ ਵੋਲਟੇਜ ਫਲਕਚੁਏਸ਼ਨ ਵਾਲੀ ਆਪਸ਼ਨ ਹੈ, ਤੀਸਰੇ ਦੇ ਉੱਪਰ ਐਗਰੀਕਲਚਰ ਨਾਲ ਸੰਬੰਧਿਤ ਕੰਪਲੇਂਟ ਦਰਜ ਕਰਾਉਣ ਵਾਲੀ ਆਪਸ਼ਨ ਹੈ, ਚੌਥੇ ਨੰਬਰ ਦੇ ਉੱਪਰ ਅੱਗ ਨਾਲ ਸੰਬੰਧਿਤ, ਪੰਜਵੇਂ ਨੰਬਰ ਦੇ ਉੱਪਰ ਮੀਟਰ ਦੇ ਨਾਲ ਸੰਬੰਧਿਤ ਤੇ ਸਲੋ ਚੱਲ ਰਿਹਾ ਜਾਂ ਫਾਸਟ ਚੱਲ ਰਿਹਾ, ਛੇਵੀਂ ਆਪਸ਼ਨ ਦੇ ਵਿੱਚ ਲਿਖਿਆ ਹੋਇਆ ਮੀਟਰ ਡੈਮੇਜ ਵਾਲੀ ਅਤੇ ਇੱਕ ਸੱਤਵੀਂ ਕੰਪਲੇਂਟ ਔਨ WhatsApp ਵਾਲੀ ਆਪਸ਼ਨ ਹੈ। ਸੋ ਤੁਸੀਂ ਜਿਸ ਤਰ੍ਹਾਂ ਦੀ ਕੰਪਲੇਂਟ ਦਰਜ ਕਰਵਾਉਣਾ ਚਾਹੁੰਦੇ ਹੋ, ਸਪੋਜ਼ ਕਰ ਲਓ ਤੁਹਾਡੇ ਘਰ ਬਿਜਲੀ ਜਾ ਚੁੱਕੀ ਹੈ, ਜੇਕਰ ਤੁਸੀਂ ਨੋ ਸਪਲਾਈ ਵਾਲੀ ਕੰਪਲੇਂਟ ਦਰਜ ਕਰਵਾਉਣੀ ਹੈ ਤਾਂ ਜਿਸ ਤਰ੍ਹਾਂ ਹੀ ਤੁਸੀਂ ਨੋ ਸਪਲਾਈ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਤੁਹਾਡਾ ਨਾਮ ਅਤੇ ਤੁਹਾਡੇ ਘਰ ਦਾ ਪਤਾ ਆਟੋਮੈਟਿਕਲੀ ਇਹ ਐਪਲੀਕੇਸ਼ਨ ਚੱਕ ਲਵੇਗੀ ਅਤੇ ਉਸ ਤੋਂ ਬਾਅਦ ਇੱਕ ਥੱਲੇ ਲਿਖਿਆ ਹੋਇਆ ਡਿਸਕ੍ਰਿਪਸ਼ਨ ਆਫ ਕੰਪਲੇਂਟ, ਇਹ ਇੱਥੇ ਤੁਸੀਂ ਚੰਦ ਸ਼ਬਦ ਲਿਖ ਕੇ ਤੁਸੀਂ ਆਪਣੀ ਕੰਪਲੇਂਟ ਦਰਜ ਕਰਵਾ ਸਕਦੇ ਹੋ। ਐਸੇ ਤਰ੍ਹਾਂ ਹੋਰ ਆਪਸ਼ਨਾਂ, ਵੋਲਟੇਜ ਦੀ ਫਲਕਚੁਏਸ਼ਨ ਹੈਗੀ ਜਾਂ ਫਿਰ ਖੇਤੀਬਾੜੀ ਦੇ ਨਾਲ ਸੰਬੰਧਿਤ ਤੁਸੀਂ ਕੰਪਲੇਂਟ ਕਰਵਾਉਣੀ ਹੈ, ਅੱਗ ਨਾਲ ਸੰਬੰਧਿਤ ਕੰਪਲੇਂਟ ਕਰਵਾਉਣੀ ਹੈ, ਤਾਂ ਤੁਸੀਂ ਉਹਨਾਂ ਸੰਬੰਧਿਤ ਆਪਸ਼ਨਾਂ ਦੇ ਉੱਪਰ ਜਾ ਕੇ ਫਿਰ ਤੁਸੀਂ ਆਪਣੀ ਬਹੁਤ ਸੌਖੇ ਤਰੀਕੇ ਦੇ ਨਾਲ ਕੰਪਲੇਂਟ ਦਰਜ ਕਰਵਾ ਸਕਦੇ ਹੋ। ਸੋ ਹੁਣ ਆਪਾਂ ਵਾਪਸ ਆ ਜਾਂਦੇ ਹਾਂ, ਉੱਪਰ ਸੱਜੇ ਹੱਥ ਕੰਪਲੇਂਟ ਹਿਸਟਰੀ ਵਾਲੇ ਦੇ ਉੱਪਰ ਜਾ ਕੇ ਦੇਖਦੇ ਹਾਂ। ਜੇਕਰ ਅਸੀਂ ਕੋਈ ਕੰਪਲੇਂਟ ਦਰਜ ਕਰਵਾਈ ਹੋਈ ਹੈ ਤਾਂ ਉਹ ਜੇਕਰ ਹੱਲ ਹੋ ਚੁੱਕੀ ਹੈ ਤਾਂ ਇਸ ਤਰ੍ਹਾਂ ਦਾ ਮੈਸੇਜ ਤੁਹਾਨੂੰ ਇੱਥੇ ਨਜ਼ਰ ਆਵੇਗਾ ਕਿ ਕੰਪਲੇਂਟ ਰਿਜ਼ੋਲਵ ਹੋ ਚੁੱਕੀ ਹੈ, ਅਤੇ ਜੇਕਰ ਕੰਪਲੇਂਟ ਰਿਜ਼ੋਲਵ ਨਹੀਂ ਹੋਈ ਤਾਂ ਫਿਰ ਇੱਥੇ ਬਕਾਇਦਾ ਲਿਖਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ
ਕਿ ਕਦੋਂ ਤੱਕ ਤੁਹਾਡੀ ਕੰਪਲੇਂਟ ਰਿਜ਼ੋਲਵ ਹੋ ਜਾਵੇਗੀ।
ਤੁਸੀਂ ਹੇਠਾਂ ਦਿੱਤੀ ਆਪਸ਼ਨਾਂ ਤੋਂ ਫੀਡਬੈਕ ਵੀ ਦੇ ਸਕਦੇ ਹੋ ਆਪਣੀ ਕੰਪਲੇਂਟ ਦੇ ਸੰਬੰਧ ਵਿੱਚ। ਹੁਣ ਇੱਥੇ ਇੱਕ ਮਾਈ ਬਿੱਲ ਵਾਲੇ ਆਪਸ਼ਨ ਦੇਖੋ ਤੁਸੀਂ, ਦੂਜੇ ਨੰਬਰ ਦੇ ਉੱਪਰ ਖੱਬੇ ਹੱਥ ਨਜ਼ਰ ਆ ਰਹੀ ਹੈ। ਆਪਾਂ ਮਾਈ ਬਿੱਲ ਦੇ ਉੱਪਰ ਚੱਲਦੇ ਹਾਂ ਤਾਂ ਤੁਸੀਂ ਦੇਖੋਗੇ ਕਿ ਗ੍ਰੀਨ ਕ੍ਰਾਸ ਸਾਨੂੰ ਨਜ਼ਰ ਆ ਰਿਹਾ, ਐਡ ਅਕਾਊਂਟ ਨੰਬਰ ਸਾਨੂੰ ਨਜ਼ਰ ਆ ਰਿਹਾ। ਤੁਸੀਂ ਜੇਕਰ ਕੋਈ ਹੋਰ ਅਕਾਊਂਟ ਨੂੰ ਦਰਜ ਕਰਵਾਉਣਾ ਚਾਹੁੰਦੇ ਹੋ, ਇੱਕ ਅਕਾਊਂਟ ਤਾਂ ਤੁਹਾਡਾ ਆਟੋਮੈਟਿਕਲੀ ਮੋਬਾਈਲ ਜਦੋਂ ਤੁਸੀਂ ਆਪਣਾ ਭਰੋਗੇ ਤਾਂ ਦਰਜ ਹੋ ਚੁੱਕਾ ਹੋਵੇਗਾ ਇੱਥੇ। ਹੁਣ ਜੇਕਰ ਤੁਸੀਂ ਕੋਈ ਹੋਰ ਅਕਾਊਂਟ ਵੀ ਦਰਜ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਐਡ ਅਕਾਊਂਟ ਨੰਬਰ ਦੇ ਉੱਪਰ ਜਾ ਕੇ ਕਲਿੱਕ ਕਰੋਗੇ ਅਤੇ ਅਕਾਊਂਟ ਦਾ ਨੇਮ ਭਰ ਕੇ, ਅਕਾਊਂਟ ਦਾ ਨੰਬਰ ਭਰ ਕੇ ਤੁਸੀਂ ਉਸ ਅਕਾਊਂਟ ਨੂੰ ਵੀ ਇੱਥੇ ਦਰਜ ਕਰ ਸਕਦੇ ਹੋ। ਤਾਂ ਫਿਰ ਉਹ ਅਕਾਊਂਟ ਵੀ ਇੱਥੇ ਸ਼ੋਅ ਹੋਣ ਲੱਗ ਜਾਵੇਗਾ ਅਤੇ ਤੁਸੀਂ ਉਸ ਅਕਾਊਂਟ ਦੇ ਨਾਲ ਸੰਬੰਧਿਤ ਵੀ ਜਾਣਕਾਰੀ ਇੱਥੋਂ ਲੈ ਸਕਦੇ ਹੋ।
ਹੁਣ ਜੇਕਰ ਤੁਸੀਂ ਆਪਣੇ ਬਿੱਲ ਦੇ ਨਾਲ ਸੰਬੰਧਿਤ ਕੋਈ ਜਾਣਕਾਰੀ ਲੈਣੀ ਹੈ।
ਤਾਂ ਆਪਾਂ ਆਪਣੇ ਨਾਮ ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਇਹਨਾਂ ਆਪਸ਼ਨਾਂ ਵਿੱਚ ਵਿਊ ਕਰੰਟ ਬਿੱਲ ਹੈ, ਵਿਊ ਪ੍ਰੀਵੀਅਸ ਬਿੱਲ ਹੈ, ਪੇ ਬਿੱਲ ਹੈਗੀ ਹੈ, ਪੇ ਐਡਵਾਂਸ ਬਿੱਲ ਹੈ, ਬਹੁਤ ਸਾਰੀ ਆਪਸ਼ਨਾਂ ਹੈ। ਤੁਸੀਂ ਜਿਹੜੀ ਵੀ ਸਹੂਲਤ ਲੈਣਾ ਚਾਹੁੰਦੇ ਹੋ ਉਹ ਲੈ ਸਕਦੇ ਹੋ। ਜੇਕਰ ਆਪਾਂ ਵਿਊ ਕਰੰਟ ਬਿੱਲ ਦੇ ਉੱਪਰ ਜਾਈਏ ਤਾਂ ਤੁਸੀਂ ਦੇਖੋਗੇ ਕਿ ਇੱਥੇ ਸਾਡੇ ਬਿੱਲ ਦਾ ਪੂਰਾ ਵੇਰਵਾ ਸਾਨੂੰ ਨਜ਼ਰ ਆ ਜਾਵੇਗਾ ਕਿ ਮੀਟਰ ਦੀ ਰੀਡਿੰਗ ਕਿਆ ਹੈ, ਪੁਰਾਣੀ ਮੀਟਰ ਦੀ ਰੀਡਿੰਗ ਕਿਆ ਹੈ, ਕਿੰਨੀ ਕੰਜਪਸ਼ਨ ਕੀਤੀ ਹੈ। ਇਸ ਤਰ੍ਹਾਂ ਦੀ ਸਾਰੀ ਆਪਸ਼ਨਾਂ ਤੁਹਾਨੂੰ ਇੱਥੇ ਨਜ਼ਰ ਆ ਜਾਣਗੀਆਂ। ਸੋ ਆਪਾਂ ਵਾਪਸ ਆ ਜਾਂਦੇ ਹਾਂ ਅਤੇ ਖੱਬੇ ਹੱਥ ਉੱਪਰੋਂ ਤੀਜੀ ਆਪਸ਼ਨ ਸਪਲਾਈ ਸਟੇਟਸ ਵਾਲੀ ਦੇ ਉੱਪਰ ਜਾ ਕੇ ਦੇਖਦੇ ਹਾਂ। ਤਾਂ ਇਸ ਆਪਸ਼ਨ ਦੇ ਉੱਪਰ ਜੇਕਰ ਤੁਸੀਂ ਜਾਓਗੇ ਤਾਂ ਤੁਹਾਨੂੰ ਇੱਥੇ ਨਜ਼ਰ ਆਵੇਗਾ, ਹੁਣ ਦੇਖੋ ਜਿਵੇਂ ਨਜ਼ਰ ਆ ਰਿਹਾ ਕਿ ਆਲ ਸੀਮਜ਼ ਓਕੇ। ਇਸ ਦਾ ਮਤਲਬ ਹੈ ਕਿ ਕਿ ਹੁਣ ਸਾਡੇ ਇਲਾਕੇ ਦੇ ਵਿੱਚ ਕੋਈ ਬਿਜਲੀ ਬੰਦ ਨਹੀਂ ਹੈ, ਬਿਲਕੁਲ ਸਾਰਾ ਕੁਝ ਠੀਕ ਠਾਕ ਹੈ। ਜੇਕਰ ਤੁਹਾਡੇ ਇਲਾਕੇ ਦੀ ਬਿਜਲੀ ਸਪਲਾਈ ਬੰਦ ਹੋਵੇਗੀ ਜਾਂ ਤੁਹਾਡੇ ਨਾਲ ਵਾਲੇ ਕਿਸੇ ਮੁਹੱਲੇ ਦੀ ਵੀ ਬਿਜਲੀ ਬੰਦ ਹੋਵੇਗੀ ਤਾਂ ਇੱਥੇ ਤੁਹਾਨੂੰ ਲਿਖਿਆ ਹੋਇਆ ਨਜ਼ਰ ਆ ਜਾਵੇਗਾ ਕਿ ਇਸ ਜਗ੍ਹਾ ਦੇ ਉੱਪਰ ਬਿਜਲੀ ਬੰਦ ਕੀਤੀ ਹੋਈ ਹੈ ਜਾਂ ਕਿਸ ਕਾਰਨ ਇਹ ਬਿਜਲੀ ਬੰਦ ਹੈ ਅਤੇ ਕਦੋਂ ਤੱਕ ਬਿਜਲੀ ਦੀ ਸਪਲਾਈ ਮੁੜ ਕੇ ਕੰਟੀਨਿਊ ਹੋ ਜਾਵੇਗੀ। ਸੋ ਬਿਜਲੀ ਨਾਲ ਸੰਬੰਧਿਤ ਤੁਸੀਂ ਸਾਰੀਆਂ ਸਹੂਲਤਾਂ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਬਹੁਤ ਸੌਖੇ ਤਰੀਕੇ ਲੈ ਸਕਦੇ ਹੋ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਐਪਲੀਕੇਸ਼ਨ ਅਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ Bai G Punjabi ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।